ਤੇ ਰੂਹਾਨੀਅਤ ਸਾਇੰਸ ਦੀ ਮਸ਼ੀਨ ਵਿੱਚ ਪਾ ਕੇ ਚੈੱਕ ਨਹੀਂ ਕੀਤੀ ਜਾ ਸਕਦੀ। ਕੀ ਗੁਰੂ ਦੇ ਸਰੋਵਰ 'ਚ ਇਸ਼ਨਾਨ ਕਰਨ ਨਾਲ ਮੇਰੀਆਂ ਲੱਤਾਂ ਬਾਹਾਂ ਕਾਗੋਂ ਹੰਸ ਹੋ ਜਾਣਗੀਆਂ?
ਜੀ ਜੀ।
ਨਹੀਂ, ਕਾਗੋਂ ਹੰਸ ਹੋਣੀ ਮੇਰੀ ਸੁਰਤ, ਮੇਰੀ ਬਿਰਤੀ।
ਸੁਰਤ, ਬਿਲਕੁਲ।
ਕੀ ਬਾਣੀ ਰੋਗ ਦੂਰ ਕਰਦੀ ਹੈ?
ਹੂੰ
ਕੀ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਰੋਗ ਦੂਰ ਕਰਦਾ ਹੈ?
ਹੂੰ
ਕੀ ਸ੍ਰੀ ਦਰਬਾਰ ਸਾਹਿਬ ਰੋਗ ਦੂਰ ਕਰਦਾ ਹੈ?
ਹੂੰ
ਤੇ ਮੈਂ ਕਹਿੰਦਾ ਵੀ ਹਾਂ ਕਰਦਾ।
ਹੂੰ ਕਿਵੇਂ?
ਜਿਸ ਤਰ੍ਹਾਂ ਉੱਥੇ ਫਿਲਮ 'ਚ ਵਿਖਾਇਆ ਵੀ ਐ ਜਾਦੂ ਮਾਰਿਆ, ਬੀਬੀ ਪਾਣੀ ਲੈਣ ਗਈ ਤਾਂ ਆਉਂਦਿਆਂ ਨੂੰ ਬੰਦਾ ਠੀਕ ਹੋ ਗਿਆ, ਇਹ ਗੱਲ ਗਲਤ ਹੈ।
ਹਾਂ ਹਾਂ
ਪਰ ਜੇ ਅਸੀਂ ਇਹ ਵੇਖੀਏ ਵੀ ਕੋਈ ਇਨਸਾਨ ਗੁਰੂ ਦੇ ਦਰ ਤੇ ਆ ਰਿਹਾ ਹੈ, ਸੇਵਾ ਕਰ ਰਿਹਾ ਹੈ, ਉਹਦਾ ਤਨ ਤੇ ਮਨ ਦੋਵੇਂ ਨਿਰੋਗ ਹੋ ਰਹੇ ਨੇ, ਇੱਕ ਪ੍ਰੋਸੈਸ ਹੈ।
ਹਾਂ ਹਾਂ। ਹੂੰ ਹੂੰ ਬਿਲਕੁਲ।
ਤੇ ਬਿਲਕੁਲ ਇਹੀ ਇਹੀ ਇੱਕ ਧਰਮ ਦਾ ਮਕਸਦ ਹੁੰਦਾ ਹੈ ਕਿ ਤਨ ਤੇ ਮਨ ਨੂੰ ਨਿਰੋਗਤਾ ਦੇਣੀ।
ਜੀ
ਬਾਣੀ ਦਾ ਸੰਬੰਧ ਮਨ ਨਾਲ ਹੈ ਤੇ ਮਨ ਦਾ ਸੰਬੰਧ ਤੇ ਸਰੀਰ ਨਾਲ ਹੈ ਨਾ।
ਜੀ ਜੀ ਜੀ।
ਮਨ ਤੇ ਸਰੀਰ ਦੇ ਅੰਦਰ ਹੈ ਕਿ ਨਹੀਂ? ਜੇ ਕਾਗੋ ਹੰਸ ਦੀ ਗੱਲ ਨੂੰ ਲੈਣਾ ਕੇਵਲ ਤੇ ਕੇਵਲ ਅੱਖਰੀ ਅਰਥ, ਤੇ ਫੇਰ ਸਾਡੀ ਬਹੁਤ ਵੱਡੀ ਬਰਬਾਦੀ ਹੈ, ਅਸੀਂ ਬਰਬਾਦੀ ਵੱਲ ਨੂੰ ਜਾਵਾਂਗੇ।
ਹੂੰ ਹੂੰ
ਤੇ ਜੇ ਅਸੀਂ ਲੈਣਾ ਵਾ ਭਾਵ ਅਰਥ ਨੂੰ, ਗੁਰਬਾਣੀ ਦੇ ਭਾਵ ਅਰਥ ਨੂੰ, ਉਸ ਸ਼ਬਦ ਦੇ ਭਾਵ ਅਰਥ ਨੂੰ ਲੈਣਾ, ਤੇ ਫੇਰ ਸਾਨੂੰ ਇਹ ਪਤਾ ਲੱਗੂਗਾ, ਅਸੀਂ ਬੱਚਿਆਂ ਨੂੰ ਸਮਝਾਵਾਂਗੇ ਕਿ ਉਸ ਸਰੋਵਰ ਦੇ ਵਿੱਚ ਜਿਹੜੇ ਕਾਲੇ ਕਾਂ ਆ ਰਹੇ ਸੀ ਤੇ ਚਿੱਟੇ ਜਾ ਰਹੇ ਸੀ, ਉਹਨੇ ਭਾਵਨਾਤਮਕ ਤੌਰ ਤੇ ਸੋਚੇ
ਹੂੰ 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 ਹੂੰ
ਕਿ ਜਦੋਂ ਗੁਰੂ ਦੀ ਬਾਣੀ ਨੇ ਬੰਦੇ ਦੀ ਮੱਤ ਨੂੰ, ਬੁੱਧ ਨੂੰ ਤੇ ਸਰੀਰ ਨੂੰ, ਮੈਂ ਸਰੀਰ ਵਾਲੀ ਗੱਲ ਤੋਂ ਵੀ ਮੁਨਕਰ ਨਹੀਂ ਹਾਂ, ਕਿਉਂਕਿ ਜਦੋਂ ਮੱਤ ਤੇ ਬੁੱਧ ਸਟਰੋਂਗ ਹੋਏਗੀ, ਸਰੀਰ ਆਟੋਮੈਟਿਕਲੀ ਬਿਮਾਰੀਆਂ ਤੋਂ ਮੁਕਤ ਹੋਏਗਾ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਬਾਣੀ ਤਨ ਤੇ ਮਨ ਦੋਵਾਂ ਨੂੰ ਨਿਰੋਗ ਕਰਦੀ, ਇਹਦੇ ਤੋਂ ਅਸੀਂ ਭੱਜ ਨਹੀਂ ਸਕਦੇ।
ਹੂੰ ਬਿਲਕੁਲ। ਜੀ।
ਕਿਸੇ ਨਾਨ ਸਿੱਖ ਵਿਦੇਸ਼ੀ ਨੂੰ ਜਦੋਂ ਪੁੱਛੀਦਾ ਵੀ ਕਦੀ ਦਰਬਾਰ ਸਾਹਿਬ ਗਏ ਹੋ, ਉਹ ਕਹਿੰਦਾ ਹਾਂ, ਬਹੁਤ ਸ਼ਾਂਤੀ ਸੀ, ਬਹੁਤ ਆਨੰਦ ਸੀ, ਬੜਾ ਚੰਗਾ ਲੱਗਾ।
ਹੂੰ ਹੂੰ ਜੀ ਜੀ। ਹਾਂ।
ਮੈਂ ਪੁੱਛਦਾ ਉਹ ਆਨੰਦ ਕਿਸ ਗੱਲ ਦਾ? ਕਿ ਚਿੱਟੇ ਸੰਗਮਰਮਰ ਦਾ, ਕਿ ਸਰੋਵਰ ਦਾ, ਕਿ ਉਸ ਬਾਣੀ ਦਾ?
ਜੀ। ਹੂੰ ਹੂੰ ਜੀ।
ਉਹ ਪੜ੍ਹਦੀ ਹੋਈ ਬਾਣੀ ਕੁਝ ਤਾਂ ਦੇ ਰਹੀ ਹੈ ਨਾ ਉੱਥੇ, ਜਿਹਦਾ ਉਹਨੂੰ ਆਨੰਦ ਆ ਰਿਹਾ।
ਬਿਲਕੁਲ।
ਕਦੇ ਕਿਸੇ ਨੇ ਤਾਜ ਮਹਿਲ ਤੋਂ ਮੁੜ ਕੇ ਆਖਿਆ ਕਿ ਬੜਾ ਸਕੂਨ ਆਇਆ, ਬੜੀ ਸ਼ਾਂਤੀ ਸੀ?
ਹੂੰ
ਚਿੱਟਾ ਸੰਗਮਰਮਰ ਤਾਂ ਉੱਥੇ ਵੀ ਲੱਗਾ।
ਬਿਲਕੁਲ। ਥੋੜੇ ਦਿਨਾਂ ਤੱਕ ਇੱਕ ਫਿਲਮ ਰਿਲੀਜ਼ ਹੋਣ ਵਾਲੀ ਆ ਬੀਬੀ ਰਜਨੀ ਦੇ ਨਾਂ ਤੇ, ਹੈਨਾ? ਤੇ ਬਹੁਤ ਸਾਰੇ ਲੋਕ ਉਹਦੇ ਹੱਕ ਵਿੱਚ ਵੀ ਆਏ ਤੇ ਕੁਝ ਲੋਕ ਨਾ ਉਹਦਾ ਵਿਰੋਧ ਵੀ ਕਰ ਰਹੇ ਨੇ ਕਿ ਬੀਬੀ ਰਜਨੀ ਇੱਕ ਮਿਥਿਆਸ ਹੈ। ਤੁਹਾਨੂੰ ਕੀ ਲੱਗਦਾ ਜੀ?
ਦੇਖੋ ਵੀਰੇ, ਪਹਿਲੀ ਗੱਲ ਤੇ ਇਹ ਆ ਬਈ ਸਿੱਖੀ ਦੇ ਵਿੱਚ ਜਿਹੜੀ ਸਰਵ ਪ੍ਰਥਮਿਕਤਾ ਹੈ ਨਾ, ਉਹ ਦਿੱਤੀ ਹੈ ਸਿੱਖਾਂ ਦੇ ਸਾਖੀ ਸਾਹਿਤ ਨੂੰ, ਠੀਕ ਹੈ।
ਹੂੰ ਜੀ ਜੀ।
ਭਾਵੇਂ ਉਹਦੇ ਵਿੱਚ ਵੀ ਬਹੁਤ ਸਾਰੀਆਂ ਕਿਤੇ ਕਿਤੇ ਕਈਆਂ ਥਾਵਾਂ ਤੇ ਕਮੀਆਂ ਪੇਸ਼ੀਆਂ ਨੇ, ਪਰ ਸਾਖੀ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਸਾਖੀ ਨੇ ਬੰਦੇ ਨੂੰ ਗੁਰਮਤਿ ਨਾਲ, ਗੁਰ ਸਿਧਾਂਤ ਦੇ ਨਾਲ, ਸ਼ਰਧਾ ਨਾਲ, ਪਿਆਰ ਨਾਲ, ਸਤਿਕਾਰ ਨਾਲ, ਗੁਰੂ ਦੀ ਭੈ ਭਾਵਨੀ ਨਾਲ ਜੋੜਨਾ।
ਹੂੰ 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 ਜੀ।
ਤੇ ਉਹ ਸਾਖੀਆਂ ਹੀ ਸਾਡਾ ਜਿਹੜਾ ਇਤਿਹਾਸ ਦਾ ਮੂਲ ਸਰੋਤ ਰਹੀਆਂ ਤੇ ਉਹ ਸਾਖੀਆਂ ਹੀ ਸਾਡਾ ਪ੍ਰੇਰਨਾ ਸਰੋਤ ਰਹੀਆਂ।
ਹੂੰ ਜੀ ਜੀ।
ਹੁਣ ਹੁੰਦਾ ਇਹ ਗੱਲ ਹੈ ਵੀ ਇੱਕ ਮਿਥਿਹਾਸਿਕ ਤੌਰ ਤੇ ਜਿਹੜੀ ਕਹਾਣੀ ਹੈ ਬੀਬੀ ਰਜਨੀ ਦੀ, ਇਹ ਕਹਾਣੀ ਲੰਬੇ ਸਮੇਂ ਤੋਂ ਪ੍ਰਚਲਿਤ ਸੀ।
ਜੀ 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 ਬਿਲਕੁਲ।
ਠੀਕ ਹੈ ਜੀ, ਮਿਥਿਹਾਸਿਕ ਕਹਾਣੀ ਹੈ ਪਰ ਲੰਬੇ ਸਮੇਂ ਤੋਂ ਪ੍ਰਚਲਿਤ ਸੀ।
ਜੀ। ਜੀ।
ਉਹ ਜਿਹੜੀ ਪ੍ਰਚਲਿਤ ਸਾਖੀ ਸੀਗੀ ਉਹ ਸ੍ਰੀ ਦਰਬਾਰ ਸਾਹਿਬ ਨਾਲ ਜੋੜੀ ਗਈ
ਹੂੰ ਹੂੰ
ਤੇ ਸ੍ਰੀ ਦਰਬਾਰ ਸਾਹਿਬ ਨਾਲ ਦੁੱਖ ਭੰਜਣੀ ਨਾਲ ਜੋੜੀ ਗਈ ਤੇ ਦੁੱਖ ਭੰਜਣੀ ਬੇਰੀ ਦੇ ਨਾਲ ਨਾਲ ਅੱਗੇ ਅੱਗੇ ਗੱਲ ਤੁਰਦੀ ਗਈ।
ਹੂੰ
ਅੱਜ ਵੀ ਜਦੋਂ ਤੁਸੀਂ ਸ੍ਰੀ ਦਰਬਾਰ ਸਾਹਿਬ 'ਚ ਜਾਓਗੇ ਤੇ ਬਹੁਤ ਸਾਰੀਆਂ ਸਿੱਖ ਸੰਗਤਾਂ ਦੀ ਇਹ ਸ਼ਰਧਾ ਹੈ ਕਿ ਦੁੱਖ ਭੰਜਣੀ ਬੇਰੀ ਦੇ ਹੇਠਾਂ ਹੀ ਇਸ਼ਨਾਨ ਕੀਤਾ ਜਾਵੇ।
ਹੂੰ ਬਿਲਕੁਲ।
ਠੀਕ ਹੈ ਜੀ, ਇੱਕ ਬਣ ਚੁੱਕੀ ਹੈ ਗੱਲ, ਭਾਵੇਂ ਕਿ ਸਾਰਾ ਸਰੋਵਰ ਸੇਮ ਹੈ।
ਜੀ। ਹੂੰ ਹੂੰ ਹੂੰ
ਠੀਕ ਹੈ, ਇਸ਼ਨਾਨ ਸਾਰੇ ਥਾਵਾਂ ਤੇ ਕਿਤੇ ਵੀ ਕੀਤਾ ਜਾ ਸਕਦਾ।
ਲੱਗਦਾ ਨਹੀਂ ਵੀ ਉੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਕਿੱਡਾ ਵੱਡਾ ਸਥਾਨ ਆ, ਉਹਨੂੰ ਕਿਉਂ ਨਹੀਂ ਪ੍ਰਚਾਰਿਆ ਗਿਆ?
ਗੁਰੂ ਰਾਮਦਾਸ ਸਾਹਿਬ ਜੀ ਦਾ, ਬਾਬਾ ਦੀਪ ਸਿੰਘ ਜੀ ਦਾ, ਉਹ ਤਾਂ ਉਹ ਤਾਂ ਉਹਦੇ ਤਾਂ ਇੱਕ ਇੱਕ ਇੰਚ ਦੇ ਉੱਤੇ ਸ਼ਹੀਦਾਂ ਦਾ ਲਹੂ ਡੁੱਲਾ, ਉਹਦੀ ਇੱਕ ਇੱਕ ਇੰਚ ਜਿਹੜੀ ਧਰਤੀ ਹੈ ਉਹ ਪਵਿੱਤਰਤਾ ਦੀ ਇੰਤਹਾ ਹੈ।
ਹਾਂ, ਬਿਲਕੁਲ। ਹਾਂ, ਬਿਲਕੁਲ। ਜੀ।
ਉੱਥੇ ਇਸ ਗੱਲ ਦੀ ਵਖਰੇਵਾਂ ਕਰਨਾ ਕਿ ਐਸ ਪਾਸੇ ਨਹੀਂ ਇਸ਼ਨਾਨ ਕਰਨਾ, ਐਸ ਪਾਸੇ ਕਰਨਾ, ਆਪਣੇ ਆਪ 'ਚ ਇੱਕ ਬਹੁਤ ਵੱਡੀ ਮਨਮਤ, ਇਹ ਸਮਝਣਾ ਪੈਣਾ।
ਹੂੰ ਹੂੰ ਜੀ।
ਦੂਜੀ ਗੱਲ ਜਿਹੜਾ ਤੁਹਾਡਾ ਸਵਾਲ ਹੈ ਕਿ ਬੀਬੀ ਰਜਨੀ, ਹੁਣ ਦੇਖੋ ਜਿੰਨੀਆਂ ਫਿਲਮਾਂ ਬਣ ਰਹੀਆਂ, ਮੈਂ ਪੁੱਛਦਾ ਵਾਂ ਕਿ ਉਹ ਇਤਿਹਾਸਕ ਨੇ ਜਿਹੜੀਆਂ ਪਹਿਲਾਂ ਬਣੀਆਂ ਨੇ?
ਹੂੰ ਜੀ ਹੂੰ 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 ਜੀ, ਬਿਲਕੁਲ।
ਅਰਦਾਸ ਮੂਵੀ, ਦੋ ਅਰਦਾਸ ਆਈਆਂ, ਉਹ ਇਤਿਹਾਸਕ ਨੇ ਕਿ ਮਿਥਿਹਾਸਕ ਨੇ?
ਨਹੀਂ, ਉਹ ਉਹ ਤਾਂ ਇੱਕ ਮਨੋਰੰਜਨ ਦਾ ਸਾਧਨ ਸੀ।
ਮਨੋਰੰਜਨ ਦਾ ਸਾਧਨ ਹੈ ਨਾ, ਪਰ ਉਹਨਾਂ ਨੇ ਅਰਦਾਸ ਫਿਲਮ ਦੇ ਵਿੱਚ ਪਰਮਾਤਮਾ ਦੀ ਅਰਦਾਸ ਦੀ ਗੱਲ ਕੀਤੀ।
ਹੂੰ ਬਿਲਕੁਲ। ਜੀ। ਹੂੰ
ਘੁੱਗੀ ਸ਼ਾਇਦ ਕੋਈ ਇਦਾਂ ਕਰਕੇ ਬਾਬਾ ਉਹਦੇ ਚ ਗੁਰਪ੍ਰੀਤ ਸਿੰਘ ਘੁੱਗੀ ਇਦਾਂ ਆਰਟਿਸਟ ਨੇ ਉਹਦੇ ਵਿੱਚ, ਉਹਨਾਂ ਅਰਦਾਸ ਦੀ ਗੱਲ ਕੀਤੀ।
ਗੁਰਪ੍ਰੀਤ ਸਿੰਘ ਜੀ। ਹਾਂ।
ਮੈਂ ਇਹ ਕਹਿਣਾ ਚਾਹੁੰਦਾ ਵੀ ਸਿੱਖ ਇਹਨਾਂ ਚੀਜ਼ਾਂ ਨੂੰ ਆਪਣੇ ਉੱਤੇ ਜਾਣਬੁੱਝ ਕੇ ਕਿਉਂ ਲੈ ਲੈਂਦੇ ਨੇ?
ਹੂੰ
ਬੀਬੀ ਰਜਨੀ ਦੀ ਸਟੋਰੀ ਉਹਨਾਂ ਇਹ ਲਿਖਤਾ ਵਾ ਕਿ ਇਹ ਇਤਿਹਾਸ ਦੀ ਸਟੋਰੀ ਹੈ।
ਹੂੰ ਹੂੰ
ਜੇ ਤਾਂ ਕਿਤੇ ਸਾਡੇ ਇਤਿਹਾਸ ਦਾ ਖੰਡਨ ਕਰਦੀ ਹੈ, ਜੇ ਕਿਤੇ ਉਹ ਸਾਡੇ ਇਤਿਹਾਸ 'ਚ ਕੋਈ ਰਲਾ ਪਾਉਂਦੀ ਹੈ, ਤੇ ਸਾਨੂੰ ਉਹਦਾ ਵਿਰੋਧ ਕਰਨਾ ਚਾਹੀਦਾ।
ਹੂੰ ਹੂੰ ਜੀ।
ਤੇ ਜੇ ਕੋਈ ਮਿਥਿਹਾਸਕ ਕਹਾਣੀ ਹੈ, ਉਹ ਮਿਥਿਹਾਸਕ ਕਹਾਣੀ ਪੁਰਾਤਨ ਹੈ।
ਹਾਂ, ਜੀ।
ਹੁਣ ਹਰਨਾਕਸ਼ ਤੇ ਪ੍ਰਹਲਾਦ ਦੀ ਕਹਾਣੀ ਹੈ, ਬਾਣੀ ਚਾਹੀਏ,
ਜੀ, ਜੀ ਬਿਲਕੁਲ।
ਇਤਿਹਾਸਕ ਹੈ।
ਦੇਖੋ, ਜੇ ਆਪਾਂ ਸੁਣੀਏ ਵੀ ਪ੍ਰਹਲਾਦ ਤਰਾਇਆ ਰਾਮ, ਜੇ ਆਪਾਂ ਉਹਦੀ ਗੱਲ ਕਰੀਏ, ਗੁਰਬਾਣੀ ਤੇ ਕਹਿ ਰਹੀ ਹੈ ਨਾ ਪ੍ਰਹਲਾਦ ਤਾਰਿਆ।
ਮੇਰੇ ਮੈਂ ਫੇਰ ਕਹਿਣਾ, ਅਸੀਂ ਇੱਕ ਗੱਲ ਪਤਾ ਨਹੀਂ ਸਿੱਖਾਂ ਨੇ ਇਹ ਗੱਲ ਕਦੋਂ ਸਮਝਣੀ, ਜਾਂ ਮੈਨੂੰ ਤਾਂ ਮੇਰੇ ਤਾਂ ਇਹ ਸਮਝ ਤੋਂ ਹੀ ਬਾਹਰ ਹੈ ਸਿੱਖਾਂ ਦੀ ਵਿਦਵਾਨੀ, ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਆਪਣੇ ਆਪ ਨੂੰ ਸਮਾਜ ਤੋਂ ਵੱਖਰੇ ਕਰਕੇ ਨਹੀਂ ਦਰਸਾਇਆ।
ਜੀ ਜੀ ਹਾਂ ਜੀ।
ਜੋ ਸਮਾਜ ਵਿੱਚ ਪਹਿਲਾਂ ਪ੍ਰਚਲਿਤ ਸੀ, ਚਾਹੇ ਉਹ ਸ਼੍ਰੀ ਰਾਮ ਦੀ ਕਹਾਣੀ ਸੀ, ਚਾਹੇ ਉਹ ਪ੍ਰਹਲਾਦ ਦੀ ਕਹਾਣੀ ਸੀ, ਚਾਹੇ ਸ਼੍ਰੀ ਭਗਵਾਨ ਕ੍ਰਿਸ਼ਨ ਦੀ ਕਹਾਣੀ ਸੀ, ਉਹਨਾਂ ਦੇ ਵਿੱਚ ਪ੍ਰਚਲਿਤ ਕਹਾਣੀਆਂ ਉਹਨਾਂ ਚੋਂ ਨੱਬੇ ਪਰਸੈਂਟ ਮਿਥਿਹਾਸਕ ਨੇ।
ਹੂੰ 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 ਜੀ।
ਹੁਣ ਮੈਨੂੰ ਇਹ ਦੱਸੋ ਕਿ ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਣ ਨਾਲ ਉਹਨੇ ਇਤਿਹਾਸਕ ਥੋੜੀ ਬਣਨਾ?
ਅੱਛਾ, ਥੋੜੀ
ਪਰ ਉਹਦੀ ਪ੍ਰਮਾਣਿਕਤਾ ਇਸ ਗੱਲ ਤੇ ਰਹੇਗੀ ਕਿ ਪ੍ਰੇਰਣਾ ਕਿੱਥੋਂ ਲਈ।
ਹੂੰ।
ਲੋਕਾਂ ਨੂੰ ਪ੍ਰਹਲਾਦ ਜੀ ਦੀ ਕਹਾਣੀ ਪਹਿਲਾਂ ਪਤਾ ਸੀ ਤੇ ਗੁਰੂ ਸਾਹਿਬ ਨੇ ਪ੍ਰੇਰਣਾ ਸਰੋਤ ਕਹਾਣੀ ਨੂੰ ਰਿਪੀਟ ਕਰਦਿਆਂ ਇਹ ਗੱਲ ਕਹੀ ਕਿ ਭਾਈ ਦੇਖੋ, ਫਲਾਣੇ ਵੇਲੇ ਇਦਾਂ ਹੋਇਆ ਸੀ ਤੇ ਇਦਾਂ ਜਿਹੜਾ ਪ੍ਰਮਾਤਮਾ ਹੈ ਉਹ ਆਪਣੇ ਪਿਆਰ ਕਰਨ ਵਾਲੇ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ ਤੇ ਤੁਸੀਂ ਵੀ ਪ੍ਰਮਾਤਮਾ ਦੇ ਪਿਆਰ ਵਿੱਚ ਉਹਦੇ ਭਗਤ ਬਣੋ ਤਾਂ ਕਿ ਉਹ ਤੁਹਾਡੀ ਪੈਜ ਵੀ ਰੱਖ ਲੇ।
ਜੀ, ਦੇਖੋ ਭਾਜੀ, ਪਤਾ ਗੱਲ ਕੀ ਆ, ਜਿੱਥੇ ਸਾਡੇ ਬੱਚਿਆਂ ਦੀ ਗੱਲ ਹੈ ਨਾ ਜੀ, ਬੱਚੇ ਸਾਡੇ ਕਿਤਾਬਾਂ ਨਹੀਂ ਪੜ੍ਹਦੇ, ਉਹ ਸਿਨੇਮੇ ਨੂੰ ਜਾਂ ਟੈਲੀਵਿਜ਼ਨ ਨੂੰ ਦੇਖ ਕੇ ਜ਼ਿਆਦਾ ਸੋਚਦੇ ਆ ਵੀ ਜੋ ਅਸੀਂ ਵੇਖ ਲਿਆ ਉਹ ਸਹੀ ਹੈ, ਹੈਨਾ। ਜਦੋਂ ਫਿਲਮ ਦੇਖਣਗੇ, ਬੱਚਿਆਂ ਨੂੰ ਅਸੀਂ ਕਿਵੇਂ ਸਮਝਾ ਪਾਵਾਂਗੇ ਵੀ ਬੀਬੀ ਰਜਨੀ ਦਾ ਇਤਿਹਾਸ ਤੁਸੀਂ ਦੇਖਿਆ, ਫਿਲਮ ਦੇਖਿਆ, ਵੀ ਉੱਥੇ ਹੀ ਇਸ਼ਨਾਨ ਕਰਨਾ ਹੈ?
ਵੀਰੇ, ਮੈਂ ਉਹੀ ਕਹਿ ਰਿਹਾ ਨਾ, ਉਹ ਉਸੇ ਗੱਲ ਤੇ ਹੀ ਸਾਡਾ ਬਣਦਾ ਹੈ ਕਿ ਅਸੀਂ ਫਿਲਮ ਦਾ ਵਿਰੋਧ ਕਰੀਏ। ਮੈਂ ਤਾਂ ਕਿਹਾ ਕਿ ਜਿੱਥੇ ਉਹ ਸਾਡੇ ਸਿਧਾਂਤ ਨੂੰ ਖੋਰਾ ਲਾਉਂਦੀ ਹੈ, ਸਾਡੇ ਇਤਿਹਾਸ ਨੂੰ ਗੱਲ ਕਰਦੀ ਹੈ, ਕਿਉਂਕਿ ਜੇ ਤੁਸੀਂ ਕਹੋ ਕਿ ਇਹ ਮਿਥਿਹਾਸਕ ਹੈ, ਮੈਂ ਦੋ ਗੱਲਾਂ ਕਹਿ ਰਿਹਾ, ਪਲੀਜ਼ ਮੇਰੀ ਧਿਆਨ ਨਾਲ ਗੱਲ ਨੂੰ ਸਮਝਣ।
ਜੀ।
ਮੈਂ ਕਹਿ ਰਿਹਾ ਕਿ ਜੇ ਕੱਲੀ ਇਸ ਕਰਕੇ ਵਿਰੋਧ ਕਰਨਾ ਕਿ ਉਹ ਕਹਾਣੀ ਮਿਥਿਹਾਸਕ ਹੈ, ਤੇ ਪਹਿਲਾਂ ਵੀ ਬਹੁਤ ਸਾਰੀਆਂ ਕਹਾਣੀਆਂ ਕਹਾਣੀਆਂ ਮਿਥਿਹਾਸਕ ਪ੍ਰਚਲਿਤ ਨੇ ਜਿਹੜੀਆਂ ਸਾਡੀ ਪ੍ਰੇਰਣਾ ਸਰੋਤ ਰਹੀਆਂ।
ਜੀ, ਬਿਲਕੁਲ।
ਜੇ ਮਿਥਿਹਾਸਕ ਕਰਕੇ ਵਿਰੋਧ ਕਰਨਾ, ਤੇ ਜੇ ਅਸੀਂ ਸਿਰਫ ਇਸ ਕਰਕੇ ਵਿਰੋਧ ਕਰਨਾ ਹੈ ਕਿ ਉਹ ਕਹਾਣੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੀ ਗੱਲ ਹੈ, ਨਹਾਉਣ ਦੀ ਗੱਲ ਹੈ, ਕਿਉਂਕਿ ਬਾਣੀ ਦੇ ਵਿੱਚ ਕਾਗੋਂ ਹੰਸ ਕਰਨ ਦੀ ਬਾਤ ਆਈ ਹੈ। ਗੁਰੂ ਨੇ ਆਪਣੇ ਸ਼ਬਦ ਰਾਹੀਂ ਇਹ ਗੱਲ ਕਹੀ ਹੈ ਕਿ ਜਿਹੜਾ ਗੁਰੂ ਦਾ ਸ਼ਬਦ ਹੈ, ਗੁਰੂ ਦੀ ਬਾਣੀ, ਜਿਹੜਾ ਗੁਰੂ ਹੈ ਇਹ ਕਾਗੋਂ ਹੰਸ ਕਰਦਾ।
ਜੀ,
ਪਰ ਕਾਗੋਂ ਹੰਸ ਕਿਸ ਚੀਜ਼ ਨੂੰ ਕਰਦਾ? ਲੱਤਾਂ ਬਾਹਾਂ ਨੂੰ।
ਹੂੰ।
ਕੀ ਗੁਰੂ ਦੇ ਸਰੋਵਰ 'ਚ ਇਸ਼ਨਾਨ ਕਰਨ ਨਾਲ ਮੇਰੀਆਂ ਲੱਤਾਂ ਬਾਹਾਂ ਕਾਗੋਂ ਹੰਸ ਹੋ ਜਾਣਗੀਆਂ?
ਜੀ।
ਨਹੀਂ ਕਾਗੋਂ ਹੰਸ ਹੋਣੀ ਮੇਰੀ ਸੁਰਤ, ਮੇਰੀ ਬਿਰਤੀ।
ਜੀ। ਸੁਰਤ,
ਔਰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਇੱਕ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਸਬੂਤ ਨੇ ਕਿ ਜਦੋਂ ਗੁਰੂ ਦੀ ਬਾਣੀ ਨੇ ਬੰਦੇ ਦੀ ਮੱਤ ਨੂੰ, ਬੁੱਧ ਨੂੰ ਤੇ ਸਰੀਰ ਨੂੰ, ਮੈਂ ਸਰੀਰ ਵਾਲੀ ਗੱਲ ਤੋਂ ਵੀ ਮੁਨਕਰ ਨਹੀਂ ਹਾਂ ਕਿਉਂਕਿ ਜਦੋਂ ਮੱਤ ਤੇ ਬੁੱਧ ਸਟਰੋਂਗ ਹੋਏਗੀ, ਸਰੀਰ ਆਟੋਮੈਟਿਕਲੀ ਬਿਮਾਰੀਆਂ ਤੋਂ ਮੁਕਤ ਹੋਏਗਾ।
ਹੂੰ। ਜੀ ਜੀ, ਹੂੰ ਹੂੰ।
ਬਾਣੀ ਤਨ ਤੇ ਮਨ ਦੋਵਾਂ ਨੂੰ ਨਿਰੋਗ ਕਰਦੀ ਹੈ।
ਹੂੰ ਬਿਲਕੁਲ।
ਇਹਦੇ ਤੋਂ ਅਸੀਂ ਭੱਜ ਨਹੀਂ ਸਕਦੇ ਇਹ ਤੋਂ ਸਾਨੂੰ ਭੱਜਣਾ ਵੀ ਨਹੀਂ ਚਾਹੀਦਾ।
ਜੀ, ਸਹੀ ਹੈ।
ਅੱਜ ਬਹੁਤ ਵਾਰੀ ਕੀ ਹੁੰਦਾ ਕਿ ਜਦੋਂ ਡਾਕਟਰ ਦੇ ਕੋਲ ਇਲਾਜ ਚੱਲ ਰਿਹਾ ਨਾ, ਨਵੀਆਂ ਇਲਾਜ ਪ੍ਰਣਾਲੀਆਂ ਆਈਆਂ ਜਿਹੜੀਆਂ, ਉਹਦੇ ਵਿੱਚ ਬਹੁਤ ਵਾਰੀ ਡਾਕਟਰ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਭਾਈ ਨਾਲ ਮੈਡੀਟੇਸ਼ਨ ਕਰੋ।
ਜੀ ਜੀ, ਹੂੰ।
ਉਹ ਕੀ ਹੈ?
ਹੂੰ।
ਉਹ ਇੱਕ ਸਿਮਰਨ ਦੀ ਫਾਰਮੇਸ਼ਨ ਹੈ।
ਹੂੰ।
ਸੋ ਜੇ ਧਰਮ ਦੀ ਦੁਨੀਆ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਇਹ ਤੋਂ ਅਸੀਂ ਭੱਜ ਨਹੀਂ ਸਕਦੇ ਕਿ ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਕਿਉਂਕਿ ਸਾਡੀ ਜਿਹੜੀ ਮਿਸ਼ਨਰੀ ਵਿਚਾਰਧਾਰਾ, ਉਹਨਾਂ ਨੇ ਬਹੁਤ ਵਾਰੀ ਇਹ ਗੱਲ ਕਿਹਾ ਕਿ ਜਿਹੜੀ ਜਿਹੜੀ ਬਾਣੀ ਹੈ ਉਹ ਸੁਰਤ ਨਾਲ ਕੇਵਲ ਹੈਗੀ ਆ, ਉਹਦਾ ਤਨ ਨਾਲ ਕੋਈ ਸੰਬੰਧ ਨਹੀਂ।
ਜੀ,
ਬਿਲਕੁਲ ਠੀਕ ਹੈ।
ਹੂੰ।
ਬਾਣੀ ਦਾ ਸੰਬੰਧ ਮਨ ਨਾਲ ਹੈ।
ਜੀ।
ਤੇ ਮਨ ਦਾ ਸੰਬੰਧ ਤੇ ਸਰੀਰ ਨਾਲ ਹੈ ਨਾ, ਮਨ ਤੇ ਸਰੀਰ ਦੇ ਅੰਦਰ ਹੈ ਕਿ ਨਹੀਂ?
ਜੀ ਜੀ। ਜਿੱਦਾਂ ਤੁਸੀਂ ਪੰਕਤੀ ਦੀ ਗੱਲ ਕੀਤੀ ਨਾ, ਕਾਗੋ ਹੰਸ ਕਰੇ, ਜੇ ਆਪਾਂ ਪੁਰਾਣੀ ਫਿਲਮ ਦਾ ਗੱਲ ਕਰੀਏ ਨਾ ਤਾਂ ਉੱਥੇ ਇਹੋ ਚੀਜ਼ ਦਰਸਾਈ ਗਈ ਹੈ ਵੀ ਪਿੰਗਲਾ ਰੁੱਖ ਥੱਲੇ ਬੈਠਾ ਵਾ, ਉਹਦੇ ਕੰਨਾਂ 'ਚ ਆਵਾਜ਼ ਪੈਂਦੀ ਹੈ ਕਾਗੋ ਹੰਸ ਕਰੇ, ਉਧਰੋਂ ਕਾਂ ਚਿੱਟੇ ਆਉਂਦੇ ਨੇ, ਆਪਣਾ ਕਾਲੇ ਕਾਂ ਆਉਂਦੇ ਨੇ, ਚੁੱਭੀ ਮਾਰ ਕੇ ਚਿੱਟੇ ਹੋ ਕੇ ਉੱਡ ਜਾਂਦੇ ਨੇ, ਤੇ ਫਿਰ ਉਹਦਾ ਮਨ ਪਰਿਵਰਤਨ ਹੋਇਆ ਵੀ ਮੈਂ ਵੀ ਆਪਣਾ ਕੋੜ ਹਟਾ ਸਕਦਾ ਇਸ ਪਾਣੀ ਇਹ ਜੋੜਿਆ ਜਾ ਰਿਹਾ
ਹਾਂ, ਮੈਂ ਐਗਜ਼ਾਮਪਲ ਦੇਣ ਲੱਗਾ ਤੁਹਾਨੂੰ। ਹਾਂ, ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਹੈ, ਹਕੀਮ ਖਤਰਾ ਏ ਜਾਨ, ਨੀਮ ਮੁੱਲਾ ਖਤਰਾ ਏ ਮਾਨ।
ਜੀ। ਜੀ ਜੀ।
ਇਹਦਾ ਕੀ ਮਤਲਬ ਹੈ?
ਤੁਸੀਂ ਸਮਝਾਓ ਜੀ।
ਉਹ ਕਹਿੰਦੇ ਵੀ ਜਿਹੜਾ ਨੀਮ ਮੁੱਲਾ ਹੁੰਦਾ ਨਾ, ਉਹ ਖਤਰਾ ਏ ਮਾਨ ਹੁੰਦਾ, ਤੇ ਜਿਹੜਾ ਨੀਮ ਹਕੀਮ ਹੁੰਦਾ ਅਣਜਾਣ, ਉਹਦਾ ਇਹੀ ਸੰਬੰਧ ਹੈ ਨਾ,
ਹੂੰ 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 ਅਣਜਾਣ, ਹਾਂ, ਮਤਲਬ ਅਣਜਾਣ ਮੁੱਲਾ ਜਿਹੜਾ ਉਹ ਵੀ ਖਤਰਾ ਤੇ ਅਣਜਾਣ ਹਕੀਮ ਜਿਹੜਾ ਉਹ ਵੀ ਖਤਰਾ
ਹਨਾ। ਦੁਨੀਆ ਭਰ ਦਾ ਹਰ ਮੁਹਾਵਰੇ ਦੇ ਅੱਖਰੀ ਅਰਥ ਨਹੀਂ ਹੁੰਦੇ, ਭਾਵ ਅਰਥ ਹੁੰਦੇ।
ਜੀ ਜੀ। ਜੀ।
ਹੁਣ ਗੱਲ ਨੂੰ ਇਹ ਸਮਝਣਾ ਪੈਣਾ, ਗੁਰੂ ਦੀ ਬਾਣੀ ਤੇ ਗੁਰੂ ਰਾਮਦਾਸ ਸਾਹਿਬ ਦਾ ਦਰ ਤੇ ਗੁਰੂ ਰਾਮਦਾਸ ਸਾਹਿਬ ਦਾ ਸਰੋਵਰ, ਦਰ ਮਤਲਬ ਸਾਰਾ ਕੁਝ, ਉਹ ਕਾਲੇ ਕਾਂ ਬਿਰਤੀ ਰੂਪੀ ਕਾਲੇ ਕਾਂ ਉਹਦੇ ਵਿੱਚ ਜਾਂਦੇ ਨੇ, ਤੇ ਗੁਰੂ ਦੀ ਬਾਣੀ ਜਿਹੜੀ ਚੌਵੀ ਘੰਟੇ ਉੱਥੇ ਉਪਦੇਸ਼ ਦਿੰਦੀ ਹੈ, ਉਹ ਹੰਸ ਬਿਰਤੀ ਪੈਦਾ ਕਰਦਾ।
ਹੂੰ ਹਾਂ ਜੀ ਹਾਂ ਜੀ ਹਾਂ ਜੀ। ਹਾਂ ਜੀ।
ਕਾਂ ਤੇ ਹੰਸ 'ਚ ਫਰਕ ਕੀ ਹੈ?
ਜੀ ਬਿਲਕੁਲ ਜੀ।
ਕਾਂ ਗੰਦਗੀ ਤੇ ਡਿੱਗਦਾ ਤੇ ਹੰਸ ਮੋਤੀਆਂ ਤੇ। ਫਰਕ ਇਹ ਪੈਂਦਾ ਵੀ ਜਿਹੜੇ ਮਨਮੁਖ ਹੁੰਦੇ ਨੇ ਉਹ ਗੰਦੀਆਂ ਚੀਜ਼ਾਂ ਦੇ ਉੱਤੇ ਆਕਰਸ਼ਿਤ ਹੁੰਦੇ ਨੇ, ਤੇ ਜਿਹੜੇ ਗੁਰਮੁਖ ਹੁੰਦੇ ਨੇ ਉਹ ਚੰਗੀਆਂ ਚੀਜ਼ਾਂ ਤੇ ਆਕਰਸ਼ਿਤ ਹੁੰਦੇ।
ਹੂੰ ਹੂੰ ਹੂੰ
ਇੰਨੀ ਗੱਲ ਆ ਨਾ। ਔਰ ਕਾਂ ਕੋਈ ਮਾੜਾ ਬੰਦਾ ਤੇ ਨਹੀਂ, ਕਾਂ ਵੀ ਰੱਬ ਨੇ ਬਣਾਇਆ ਤੇ ਹੰਸ ਵੀ ਰੱਬ ਨੇ ਬਣਾਇਆ।
ਇੰਨੀ ਗੱਲ ਬਿਲਕੁਲ ਬਿਲਕੁਲ ਜੀ।
ਜੇ ਕਾਂ ਮਾੜੇ ਨੇ ਤੇ ਕੀ ਰੱਬ ਕਾਂ ਬਣਾਉਂਦਾ ਹੀ ਨਾ?
ਜੀ। ਜੀ
ਕਾਂ ਪਰਮਾਤਮਾ ਬਣਾ ਕਿਉਂ ਰਿਹਾ?
ਜੀ।
ਗੱਲ ਸੁਰਤ ਦੀ ਹੈ, ਗੱਲ ਬਿਰਤੀ ਦੀ ਹੈ।
ਹਾਂ ਜੀ।
ਕਾਂ ਦੀ ਬਿਰਤੀ ਗੂੰ ਤੇ ਡਿੱਗਦੀ ਹੈ ਤੇ ਹੰਸ ਦੀ ਮੋਤੀਆਂ ਤੇ।
ਜੀ ਜੀ ਜੀ।
ਸੋ ਗੁਰੂ ਨੇ ਇਹ ਭਾ, ਮੈਂ ਹਮੇਸ਼ਾ ਇੱਕ ਗੱਲ ਬੇਨਤੀ, ਸਾਡਾ ਇੱਕ ਮਸਲਾ ਹੈ ਵੀ ਜਦੋਂ ਅਸੀਂ ਗੁਰਬਾਣੀ ਦੇ ਕੇਵਲ ਅੱਖਰੀ ਅਰਥ ਕਰਦੇ ਹਾਂ ਨਾ ਆਪਦੇ ਮਨ ਦੇ ਹਿਸਾਬ ਨਾਲ, ਤੁਸੀਂ ਸੰਤ ਦੇ ਡੇਰੇ ਤੇ ਜਾਓ, ਉੱਥੇ ਸਾਰੀਆਂ ਪੰਕਤੀਆਂ ਉਹ ਲਿਖੀਆਂ ਹੋਣਗੀਆਂ ਜਿਹੜੀਆਂ ਸੰਤ ਦੀ ਉਸਤਤ ਕਰਦੀਆਂ ਹੋਣਗੀਆਂ, ਪਰ ਉੱਥੇ ਸੰਤੋਂ ਬਾਬੇ ਦਾ ਗੱਲ ਨਹੀਂ ਹੋ ਰਹੀ ਜਿਹੜਾ ਉੱਥੇ ਖੜਾਵਾ ਪਾ ਕੇ ਤੇ ਚਿੱਟਾ ਚੋਲਾ ਪਾ ਕੇ ਬੈਠਾ, ਪਰ ਬਾਣੀ ਦੇ ਹਿਸਾਬ ਨਾਲ ਸੰਗਤ ਨੂੰ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਵੀ ਇਹ ਮੇਰੀ ਗੱਲ ਚੱਲ ਰਹੀ।
ਜੀ ਜੀ। ਜੀ। ਜੀ ਬਿਲਕੁਲ ਜੀ। ਹੂੰ ਹੂੰ ਜੀ ਬਿਲਕੁਲ।
ਠੀਕ ਹੈ ਜੀ। ਹੁਣ ਸਮਝਣਾ ਵੀਰੇ ਇਹ ਹੈ ਕਿ ਬਾਣੀ ਅੱਖਰੀ ਅਰਥ ਨਹੀਂ ਹੈ, ਬਾਣੀ ਭਾਵ ਅਰਥ ਹੈ।
ਹੂੰ ਹੂੰ
ਜੇ ਕਾਗੋ ਹੰਸ ਕਰਨ ਦੀ ਗੱਲ ਆਈ ਹੈ ਤੇ ਉਹ ਸੁਰਤੀ ਬਿਰਤੀ ਦੀ ਗੱਲ ਹੈ।
ਹੂੰ
ਅਗਲੀ ਗੱਲ ਹੈਗੀ ਮੁੱਖ ਦੀ ਪੰਜਾਬੀ ਵਿੱਚ ਗੱਲ ਹੈ ਜਿੱਤੇ ਬਹਿਸ ਹੋਣੀ ਹੈ ਕਿ ਕੀ ਬਾਣੀ ਰੋਗ ਦੂਰ ਕਰਦੀ ਹੈ, ਕੀ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਰੋਗ ਦੂਰ ਕਰਦਾ ਹੈ, ਕੀ ਸ੍ਰੀ ਦਰਬਾਰ ਸਾਹਿਬ ਰੋਗ ਦੂਰ ਕਰਦਾ ਹੈ?
ਹੂੰ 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 ਹੂੰ
ਤੇ ਮੈਂ ਕਹਿੰਦਾ ਵੀ ਹਾਂ ਕਰਦਾ।
ਹੂੰ ਕਿਵੇਂ?
ਹਾਂ, ਹੁਣ ਕਿਵੇਂ ਕੀ ਆ ਗਿਆ ਉੱਥੇ ਦੋ ਚੀਜ਼ਾਂ ਨੇ, ਠੀਕ ਹੋ ਗਿਆ, ਇੱਕ ਆ ਗਿਆ ਪਾਣੀ ਤੇ ਇੱਕ ਆ ਗਈ ਬਾਣੀ।
ਹੂੰ ਜੀ। ਹੂੰ ਜੀ ਬਿਲਕੁਲ ਬਿਲਕੁਲ।
ਪੰਜਾਬੀ 'ਚ ਗੱਲ ਕਰਨੀ ਹੈ ਨਾ, ਤੁਸੀਂ ਆਖੋਗੇ ਜਲ ਕਿਉਂ ਨਹੀਂ ਕਿਹਾ, ਉਹ ਮੈਂ ਉਸ ਪੱਖ 'ਚ ਨਹੀਂ ਪੈਣਾ, ਮੈਂ ਉਹ ਇਕੱਠਾ ਹੋਣ ਕਰਕੇ।
ਹਾਂ ਨਹੀਂ ਨਹੀਂ ਅੱਛਾ ਜੀ ਜੀ ਜੀ।
ਜਿਹੜਾ ਪਾਣੀ ਹੈ ਉਹਦਾ ਤਨ ਨਾਲ ਸੰਬੰਧ ਹੈ, ਮਨ ਨਾਲ ਪਾਣੀ ਦਾ ਕੋਈ ਸੰਬੰਧ ਨਹੀਂ।
ਜੀ ਜੀ।
ਤੇ ਬਾਣੀ ਦਾ ਮਨ ਨਾਲ ਸੰਬੰਧ ਹੈ।
ਬਿਲਕੁਲ।
ਪਰ ਮਨ ਦੇ ਨਾਲ ਨਾਲ ਤਨ ਨਾਲ ਸੰਬੰਧ ਹੈ, ਕਿਉਂਕਿ ਮਨ ਤਨ ਦੇ ਅੰਦਰ।
ਜੀ।
ਗੱਲ ਆਪਾਂ ਕਹਿੰਦੇ ਆ ਵੀ ਗੰਦੀ ਐਗਜ਼ਾਮਪਲ ਹੈ, ਕੁਕੜੀ ਜੋ ਖਾਂਦੀ ਹੈ ਉਹਦਾ ਅਸਰ ਉਹਦੇ ਤੇ ਹੁੰਦਾ।
ਹਾਂ ਬਿਲਕੁਲ।
ਤੇ ਉਹ ਅਸਰ ਜਿਹੜਾ ਕੁਕੜੀ ਖਾਊਗਾ ਉਹਦੇ ਤੇ ਵੀ ਹੁੰਦਾ ਨਹੀਂ ਹੋਊਗਾ?
ਜੀ। ਹੂੰ।
ਹੁਣ ਸਮਝਣਾ ਇਹੀ ਪੈਣਾ ਕਿ ਜਦੋਂ ਅਸੀਂ ਗੁਰੂ ਘਰ 'ਚ ਗਏ, ਉੱਥੇ ਸ਼ਰਧਾ ਨਾਲ ਬਾਣੀ ਸੁਣੀ, ਪਾਠ ਕੀਤਾ, ਸੇਵਾ ਕੀਤੀ ਇਸ ਪਹਿਲਾਂ ਤਨ ਦਾ ਇਸ਼ਨਾਨ ਕੀਤਾ, ਫਿਰ ਬਾਣੀ ਰਾਹੀਂ ਮਨ ਦਾ ਇਸ਼ਨਾਨ ਕੀਤਾ।
ਹੂੰ ਹੂੰ ਜੀ। ਬਿਲਕੁਲ।
ਜਦੋਂ ਮਨ ਦਾ ਇਸ਼ਨਾਨ ਬਾਣੀ ਰਾਹੀਂ ਕੀਤਾ, ਬਾਣੀ ਨੇ ਸਾਡੀ ਸੁਰਤ ਨੂੰ ਇੱਕ ਸੁਨੇਹਾ ਦਿੱਤਾ।
ਜੀ।
ਪਹਿਲਾਂ ਤਨ ਦੀ ਸ਼ਾਂਤੀ ਆਈ, ਫਿਰ ਬਾਣੀ ਰਾਹੀਂ ਮਨ ਦੀ ਸ਼ਾਂਤੀ ਆਈ, ਫਿਰ ਉਹਦੇ ਉੱਤੇ ਇੱਕ ਗੁਰੂ ਦਾ ਹੁਕਮ ਦੇ ਰੂਪ ਵਿੱਚ ਬਾਣੀ ਦਾ ਸੁਨੇਹਾ ਉਕਰਿਆ ਗਿਆ।
ਹਾਂ। ਜੀ।
ਇਹ ਦੋਵੇਂ ਇਕੱਠੇ ਨੇ।
ਹਾਂ।
ਕਿਉਂਕਿ ਬਹੁਤੀ ਵਾਰੀ ਜਦੋਂ ਅਸੀਂ ਇਹ ਛੱਡ ਜਾਂਦੇ, ਨਹੀਂ ਨਹੀਂ ਸਿਰਫ ਬਾਣੀ ਦਾ ਵਿਚਾਰਕ ਮਾਤੀ ਲਓ, ਜਿੰਨਾ ਚਿਰ ਮਨ ਸ਼ਾਂਤ ਨਹੀਂ ਹੋਏਗਾ, ਮਨ ਤਨ ਨਿਰਮਲ ਮਨ ਨਿਰਮਲ ਨਹੀਂ ਹੋਏਗਾ, ਉਨੀ ਦੇਰ ਤੱਕ ਬਾਣੀ ਅਸਰ ਨਹੀਂ ਕਰਨੀ।
ਹੂੰ
ਬਾਣੀ ਵਿੱਚ ਵੀ ਆਇਆ ਕਿ ਜਿੰਨਾ ਚਿਰ ਭਾਂਡਾ ਸਾਫ਼ ਨਹੀਂ ਹੋਊਗਾ ਸ਼ਬਦ ਨੇ ਟਿਕਣਾ ਨਹੀਂ ਹੈ।
ਸ਼ਬਦ ਨੇ ਨਹੀਂ ਟਿਕਣਾ, ਬਿਲਕੁਲ।
ਇਹ ਸਮਝਣਾ ਪੈਣਾ।
ਜੀ।
ਸੋ ਵੀਰੇ ਇਹ ਇਹ ਗੱਲ ਕੱਲੀ ਫਿਲਮ ਦੀ ਨਹੀਂ ਹੈ।
ਹੂੰ।
ਇੱਥੋਂ ਬਹੁਤ ਵੱਡਾ ਮੈਸੇਜ ਮਿਲਦਾ ਜੇ ਲੈ ਲਈਏ ਤੇ।
ਜੀ ਜੀ।
ਜੇ ਤੇ ਲੈਣਾ ਅੱਖਰੀ ਅਰਥ ਤੇ ਫੇਰ ਫਿਲਮ ਸਾਡੀ ਬਰਬਾਦੀ ਹੈ।
ਹੂੰ।
ਜੇ ਕਾਗੋ ਹੰਸ ਦੀ ਗੱਲ ਨੂੰ ਲੈਣਾ ਕੇਵਲ ਤੇ ਕੇਵਲ ਅੱਖਰੀ ਅਰਥ ਤੇ ਫੇਰ ਸਾਡੀ ਬਹੁਤ ਵੱਡੀ ਬਰਬਾਦੀ ਹੈ।
ਹੂੰ ਹੂੰ।
ਅਸੀਂ ਬਰਬਾਦੀ ਵੱਲ ਨੂੰ ਜਾਵਾਂਗੇ।
ਜੀ।
ਠੀਕ ਹੈ ਤੇ ਜੇ ਅਸੀਂ ਲੈਣਾ ਵਾ ਭਾਵ ਅਰਥ ਨੂੰ, ਗੁਰਬਾਣੀ ਦੇ ਭਾਵ ਅਰਥ ਨੂੰ, ਉਸ ਸ਼ਬਦ ਦੇ ਭਾਵ ਅਰਥ ਨੂੰ ਲੈਣਾ, ਤੇ ਫੇਰ ਸਾਨੂੰ ਇਹ ਪਤਾ ਲੱਗੂਗਾ, ਅਸੀਂ ਬੱਚਿਆਂ ਨੂੰ ਸਮਝਾਵਾਂਗੇ ਕਿ ਉਸ ਸਰੋਵਰ ਦੇ ਵਿੱਚ ਜਿਹੜੇ ਕਾਲੇ ਕਾਂ ਆ ਰਹੇ ਸੀ ਤੇ ਚਿੱਟੇ ਜਾ ਰਹੇ ਸੀ, ਉਹਨੇ ਭਾਵਨਾਤਮਕ ਤੌਰ ਤੇ ਸੋਚੇ।
ਜੀ। ਹੂੰ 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 ਬਿਲਕੁਲ।
ਉਹਨੂੰ ਲੱਗਾ ਵੀ ਉਹ ਉਹ ਫਿਲਮ 'ਚ ਤੇ ਇਹੀ ਦਿਖਾਉਣਗੇ ਵੀ ਉਹਦੇ ਐ ਲੱਗੇ ਸੀ ਤੇ ਉਹ ਜਾਦੂ ਮੰਤਰ ਵਾਂਗ ਵਿੱਚ ਗਿਆ ਤੇ ਬਾਹਰ ਨਿਕਲਿਆ ਤੇ ਬੰਦਾ ਬਦਲਿਆ ਪਿਆ, ਤੇ ਬੀਬੀ ਨੇ ਆ ਕੇ ਕਿਹਾ ਵੀ ਇਹ ਕੀ ਬਣਿਆ, ਤੂੰ ਤੇ ਮੇਰਾ ਬੰਦਾ ਹੀ ਨਹੀਂ ਹੈਗਾ।
ਜੀ ਜੀ ਜੀ।
ਸੋ ਬੀਬੀ ਦੇ ਘਰ ਵਾਲੇ ਦੀ ਜ਼ਿੰਦਗੀ ਦੀ ਕਾਇਆ ਕਲਪ ਕਰਨੀ ਆ ਬਾਣੀ ਨੇ।
ਬਾਣੀ ਨੇ, ਬਿਲਕੁਲ।
ਠੀਕ ਹੈ ਜੀ, ਸਿੰਪਲ ਗੱਲ ਜੀ ਸਮਝੀਏ।
ਜੀ ਜੀ।
ਠੀਕ ਹੈ।
ਜੀ।
ਉਹ ਇੱਕ ਦਿਨ ਦਾ ਕੰਮ ਨਹੀਂ ਹੈ।
ਹੂੰ।
ਜਿਸ ਤਰ੍ਹਾਂ ਉੱਥੇ ਫਿਲਮ 'ਚ ਵਿਖਾਇਆ ਵੀ ਐ ਜਾਦੂ ਮਾਰਿਆ, ਬੀਬੀ ਪਾਣੀ ਲੈਣ ਗਈ ਤੇ ਆਉਂਦਿਆਂ ਨੂੰ ਬੰਦਾ ਠੀਕ ਹੋ ਗਿਆ, ਇਹ ਗੱਲ ਗਲਤ ਹੈ।
ਹਾਂ।
ਠੀਕ ਹੈ ਜੀ।
ਜੀ।
ਇਹ ਗੱਲ ਗਲਤ ਹੈ।
ਜੀ।
ਪਰ ਜੇ ਅਸੀਂ ਇਹ ਵੇਖੀਏ ਵੀ ਕੋਈ ਇਨਸਾਨ ਗੁਰੂ ਦੇ ਦਰ ਤੇ ਆ ਰਿਹਾ ਹੈ, ਸੇਵਾ ਕਰ ਰਿਹਾ ਹੈ, ਉਹਦਾ ਤਨ ਤੇ ਮਨ ਦੋਵੇਂ ਨਿਰੋਗ ਹੋ ਰਹੇ ਨੇ, ਇੱਕ ਪ੍ਰੋਸੈਸ ਹੈ।
ਹਾਂ ਹਾਂ ਬਿਲਕੁਲ।
ਤੇ ਬਿਲਕੁਲ ਇਹੀ ਇਹੀ ਇੱਕ ਧਰਮ ਦਾ ਮਕਸਦ ਹੁੰਦਾ ਹੈ ਕਿ ਤਨ ਤੇ ਮਨ ਨੂੰ ਨਿਰੋਗਤਾ ਦੇਣੀ।
ਜੀ।
ਸੰਸਾਰ ਦੇ ਹਰ ਧਰਮ ਦਾ ਇਕਲੌਤਾ ਮਕਸਦ ਹੈ। ਉਹੀ ਮਕਸਦ ਧੰਨ ਗੁਰੂ ਨਾਨਕ ਸਾਹਿਬ ਦਾ ਹੈ ਕਿ ਲੋਕੀ ਤਨ ਕਰਕੇ ਤੇ ਮਨ ਕਰਕੇ ਜਿਹੜੇ ਉਹ ਮਜ਼ਬੂਤ ਹੋਣ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ
ਜੀ
ਇੱਕ ਬਾਟਾ ਲਿਆ, ਲੋਹੇ ਦਾ ਖੰਡਾ ਲਿਆ, ਕੁਝ ਪਤਾਸੇ ਲਏ, ਲਾਗੋਂ ਪਾਣੀ ਪਾਤਾ, ਫੇਰਤਾ।
ਹਾਂ ਜੀ ਹੂੰ ਜੀ
ਮੈਨੂੰ ਦੱਸੋ ਜੇ ਉਹਨੂੰ ਤੁਸੀਂ ਸਾਇੰਟੀਫਿਕ ਤੌਰ ਤੇ ਚੈੱਕ ਕਰੋਗੇ ਤੇ ਪਾਣੀ 'ਚ ਕੀ ਤਾਕਤ ਆ ਗਈ ਹੈ ਜੀ?
ਹੂੰ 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 ਬਾਣੀ ਦੀ ਤਾਕਤ ਹੀ ਕਹਿ ਦਿੰਦੇ ਲੋਕ।
ਦੱਸੋ ਜੀ। ਪਰ ਉਹ ਉਹ ਕਿਸੇ ਸਾਇੰਸ ਦੇ ਮੀਟਰ 'ਚ ਤਾਂ ਨਹੀਂ ਆਉਣੀ।
ਨਾ ਨਾ, ਬਿਲਕੁਲ।
ਉਹ ਭਾਵਨਾਤਮਕ ਹੈ, ਉਹ ਸਿੰਬੋਲਿਕ ਹੈ।
ਹੂੰ
ਉਹ ਤੁਸੀਂ ਭਾਵਨਾ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਪੰਜ ਸਿੰਘ ਗੁਰੂ ਦੇ ਰੂਪ ਵਿੱਚ ਬਾਣੇ ਵਾਲੇ ਤਿਆਰ ਬਰ ਤਿਆਰ, ਪੰਜ ਬਾਣੀਆਂ, ਖੰਡਾ ਬਾਟਾ ਪਤਾਸੇ ਜਲ, ਉਹ ਜਦੋਂ ਇਕੱਠਾ ਕੰਮ ਕਰਦਾ ਤੇ ਫੇਰ ਉਹ ਅੰਮ੍ਰਿਤ ਬਣਦਾ।
ਹੂੰ ਜੀ। ਜੀ। ਹਾਂ ਹਾਂ ਫੇਰ ਅੰਮ੍ਰਿਤ ਬਣਦਾ, ਬਿਲਕੁਲ।
ਕਿ ਤੁਸੀਂ ਸਾਇੰਸ ਦੇ ਹਿਸਾਬ ਨਾਲ ਨਹੀਂ ਚੱਲ ਸਕਦੇ, ਵੈਸਟ ਦੀ ਸੋਚ ਦੇ ਹਿਸਾਬ ਨਾਲ ਨਹੀਂ ਚੱਲ ਸਕਦੇ, ਕਿਉਂਕਿ ਜੇ ਤੁਸੀਂ ਵੈਸਟ ਦੀ ਸੋਚ ਨਾਲ ਨੇਕੀ ਨੁਕੀ ਹੋਣੀ ਵੈਸਟ ਦੀ ਸੋਚ ਨਾਲ ਚੱਲਣ ਡਏ ਤਾਂ ਉਹ ਆਟੋਮੈਟਿਕਲੀ ਕਹਿਣਗੇ ਕਿ ਜਾਓ ਜੀ, ਤੁਸੀਂ ਕਹਿੰਦੇ ਹੋ ਵੀ ਇਹ ਤਾਕਤ ਬਣ ਗਈ, ਇਹ ਇਹ ਸਵਾ ਲੱਖ ਨਾਲ ਇੱਕ ਲੜ ਸਕਦਾ, ਤੇ ਆਹ ਪਾਣੀ ਜਿਹੜਾ ਇਹਦੀ ਪਹਿਲਾਂ ਕਿਸੇ ਮਸ਼ੀਨ 'ਚ ਪਾ ਕੇ ਡਿਗਰੀ ਚੈੱਕ ਕਰਾਓ, ਪਾਣੀ ਦੀ ਪਹਿਲਾਂ ਕਰਾ ਲਓ ਤੇ ਮੁੜ ਕੇ ਬਾਣੀ ਪੜਨ ਤੇ ਪਤਾਸੇ ਤੋਂ ਬਾਅਦ ਕਰਾ ਲਓ, ਕੋਈ ਬਦਲਾਅ ਆਊਗਾ?
ਹੂੰ ਜੀ। ਆਹ ਜੀ, ਹਾਂ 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 ਨਹੀਂ ਆਉਣਾ, ਬਿਲਕੁਲ।
ਸਵਾਈ ਸ਼ੂਗਰ ਵਧਣ ਤੋਂ ਤਾਂ ਕੋਈ ਬਦਲਾਅ ਨਹੀਂ ਆਉਣਾ। ਪਰ ਉਹ ਪਾਣੀ ਪੀਣ ਤੋਂ ਬਾਅਦ ਸਵਾ ਲੱਖ ਨਾਲ ਇੱਕ ਲੜਿਆ ਨਾ, ਬੰਦ ਬੰਦ ਕਟਾਏ ਨਾ ਸਿੰਘਾਂ ਨੇ, ਖੋਪੜੀਆਂ ਲਵਾਈਆਂ ਨਾ, ਟੈਂਕਾਂ ਦੇ ਮੂਹਰੇ ਹੋਏ ਨਾ, ਉਹ ਤਾਕਤ ਭਾਵਨਾਤਮਕ ਹੈ, ਉਹ ਟੈਕਨੀਕਲੀ ਸਾਇੰਸ ਦੀ ਕਸਵੱਟੀ ਤੇ ਮੇਰੇ ਵੀਰ ਨਹੀਂ ਦੇਖੀ ਜਾ ਸਕਦੀ।
ਹਾਂ ਲੜਿਆ ਜੀ, ਬਿਲਕੁਲ। ਜੀ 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 ਬਿਲਕੁਲ ਜੀ।
ਸੋ ਜੇ ਤੁਸੀਂ ਕਾਗੋ ਹੰਸ ਦੀ ਗੱਲ ਨੂੰ ਵੈਸਟਰਨ ਥਾਟ ਦੇ ਰਾਹੀਂ ਸੋਚੋਗੇ ਤੇ ਤੁਹਾਨੂੰ ਲੱਗੂਗਾ ਇਹ ਗਲਤ ਹੈ, ਤੇ ਜੇ ਤੁਸੀਂ ਭਾਵਨਾਤਮਕ ਤੌਰ ਤੇ ਦੇਖੋਗੇ, ਜ਼ਿੰਦਗੀਆਂ ਬਦਲਦੀਆਂ ਦੇਖੋਗੇ, ਠੀਕ ਹੈ ਨਾ, ਜ਼ਿੰਦਗੀਆਂ ਨਿਰੋਗ।
ਵਾਹ। ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਨੇ ਜਿਹੜੇ ਉੱਥੇ ਜਾ ਕੇ ਕਹਿੰਦੇ ਵੀ ਸਾਡਾ ਨਸ਼ਾ ਛੱਡਿਆ ਗਿਆ।
ਹੂੰ
ਮੈਂ ਕਹਿੰਦਾ ਵੀ ਬਾਣੀ ਪੜ੍ਹੀ ਜਾ ਰਹੀ ਹੈ, ਆਪਾਂ ਵੀ ਜਾ ਰਹੇ, ਸਾਰੇ ਮੁਲਕ ਜਾ ਰਿਹਾ। ਜਿਹੜਾ ਕੋਈ ਨਾਨ ਸਿੱਖ ਕਦੀ ਮੈਨੂੰ ਮਿਲਦਾ ਬਾਹਰਲੇ ਦੇਸ਼ਾਂ 'ਚ, ਮੈਂ ਉਹਨਾਂ ਨੂੰ ਕਹਿੰਦਾ ਕਦੀ ਦਰਬਾਰ ਸਾਹਿਬ ਗਏ ਹੋ?
ਜੀ
ਉਹ ਕਹਿੰਦੇ ਹਾਂਜੀ। ਵੀਰੇ ਕਿਸੇ ਨਾਨ ਸਿੱਖ ਵਿਦੇਸ਼ੀ ਨੂੰ ਜਦੋਂ ਪੁੱਛੀਦਾ ਵੀ ਕਦੀ ਦਰਬਾਰ ਸਾਹਿਬ ਗਏ ਹੋ, ਉਹ ਕਹਿੰਦਾ ਹਾਂ, ਬਹੁਤ ਸ਼ਾਂਤੀ ਸੀ, ਬਹੁਤ ਆਨੰਦ ਸੀ, ਬੜਾ ਚੰਗਾ ਲੱਗਾ।
ਹੂੰ ਹੂੰ ਜੀ ਜੀ ਹਾਂ
ਮੈਂ ਪੁੱਛਦਾ ਉਹ ਆਨੰਦ ਕਿਸ ਗੱਲ ਦਾ? ਕਿ ਚਿੱਟੇ ਸੰਗਮਰਮਰ ਦਾ, ਕਿ ਸਰੋਵਰ ਦਾ, ਕਿ ਉਸ ਬਾਣੀ ਦਾ?
ਜੀ ਹੂੰ ਹੂੰ ਜੀ
ਉਹ ਪੜ੍ਹਦੀ ਹੋਈ ਬਾਣੀ ਕੁਝ ਤਾਂ ਦੇ ਰਹੀ ਹੈ ਨਾ ਉੱਥੇ, ਜਿਹਦਾ ਉਹਨੂੰ ਆਨੰਦ ਆ ਰਿਹਾ।
ਬਿਲਕੁਲ। ਹਾਂ
ਉਹ ਕੇਵਲ ਤੇ ਕੇਵਲ ਸੋਹਣਾ ਹੀ ਨਹੀਂ ਹੈ ਇਕੱਲਾ।
ਜੀ ਜੀ
ਤਾਜ ਮਹਿਲ ਚੱਲ ਜਾਓ, ਕਦੇ ਕਿਸੇ ਨੇ ਤਾਜ ਮਹਿਲ ਤੋਂ ਮੁੜ ਕੇ ਆਖਿਆ ਕਿ ਬੜਾ ਸਕੂਨ ਆਇਆ, ਬੜੀ ਸ਼ਾਂਤੀ ਸੀ?
ਹੂੰ
ਚਿੱਟਾ ਸੰਗਮਰਮਰ ਤਾਂ ਉੱਥੇ ਵੀ ਲੱਗਾ।
ਬਿਲਕੁਲ।
ਤੁਸੀਂ ਨਿਆਗਰਾ ਫਾਲਸ ਚੱਲ ਜਾਓ, ਕੋਈ ਕਹਿੰਦਾ ਵੀ ਹਾਂ ਬੜਾ ਤਕੜਾ ਚਸ਼ਮਾ ਸੀ, ਬੜਾ ਆਨੰਦ ਆਇਆ?
ਹੂੰ ਹੂੰ ਹੂੰ
ਕਿਉਂਕਿ ਰੂਹਾਨੀਅਤ ਦਾ ਆਪਣਾ ਇੱਕ ਆਨੰਦ ਹੈ, ਤੇ ਰੂਹਾਨੀਅਤ ਸਾਇੰਸ ਦੀ ਮਸ਼ੀਨ ਵਿੱਚ ਪਾ ਕੇ ਚੈੱਕ ਨਹੀਂ ਕੀਤੀ ਜਾ ਸਕਦੀ।
ਜੀ ਜੀ। ਅਖੀਰ ਵਿੱਚ ਮੈਸੇਜ ਕੋਈ ਸੰਗਤਾਂ ਨੂੰ?
ਸੰਗਤ ਨੂੰ ਇੱਕੋ ਬੇਨਤੀ ਹੈ ਜੀ ਕਿ ਬਹੁਤੀ ਵਾਰੀ ਅਸੀਂ ਬੇਫਜ਼ੂਲ ਦੀਆਂ ਕੰਟਰਾਡਿਕਟਰੀ ਗੱਲਾਂ, ਕੰਟਰਾਡਿਕਸ਼ਨ 'ਚ ਫਸ ਕੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਨਾਲ ਬਹਿਸ ਦੇ ਜਿੱਦ ਦੇ ਰਹਿੰਦੇ ਹਾਂ।
ਜੀ।
ਇਹਦੇ ਨਾਲੋਂ ਬੈਟਰ ਹੈ ਕਿ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪ ਪੜ੍ਹੀਏ, ਬਾਣੀ ਵਿੱਚੋਂ ਸਮਝਣ ਦਾ ਯਤਨ ਕਰੀਏ।
ਹੂੰ ਜੀ
ਜਦੋਂ ਬਾਣੀ ਵਿੱਚੋਂ ਸਮਝਾਂਗੇ ਤਾਂ ਸਮਝ ਪਏਗੀ, ਤੇ ਬਹੁਤੀ ਵਾਰੀ ਅੱਖਰੀ ਅਰਥਾਂ ਤੱਕ ਸੀਮਤ ਨਾ ਰਹਿ ਕੇ ਬਾਣੀ ਸਮੁੱਚਤਾ ਵਿੱਚ, ਟੋਟੈਲਿਟੀ ਦੇ ਵਿੱਚ ਜਿਹੜੇ ਭਾਵ ਦੱਸਦੀ ਹੈ ਸਾਨੂੰ, ਉਹਦੇ ਨਾਲ ਜੁੜ ਕੇ ਸਿਧਾਂਤ ਨੂੰ ਲੱਭਣ ਦੀ, ਖੋਜਣ ਦੀ ਬਿਰਤੀ ਰੱਖਾਂਗੇ ਤਾਂ ਸੱਚਮੁੱਚ ਅਸੀਂ ਸਾਡੀ ਬਿਰਤੀ ਹੰਸ ਵਾਲੀ ਬਣੇਗੀ, ਅਸੀਂ ਮੋਤੀਆਂ ਦੇ ਵਣਜਾਰੇ ਬਣਾਂਗੇ।
ਹੂੰ ਹੂੰ ਜੀ। ਜੀ। ਹੂੰ ਜੀ ਜੀ।
ਤੇ ਜੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜੋ ਗੰਦ ਸਾਨੂੰ ਪਰੋਸਿਆ ਜਾ ਰਿਹਾ, ਜੇ ਅਸੀਂ ਉਸ ਚੱਕਰ 'ਚ ਫਸ ਗਏ ਤਾਂ ਸਮਝਣਾ ਕਿ ਅਸੀਂ ਕਾਂ ਵਾਲੀ ਬਿਰਤੀ 'ਚ ਸਿੱਖ ਹੋ ਕੇ ਵੀ, ਅੰਮ੍ਰਿਤਧਾਰੀ ਹੋ ਕੇ ਵੀ ਸਾਡੀ ਬਿਰਤੀ ਕਾਂ ਵਾਲੀ ਹੈ ਜੇ ਗੰਦ ਫਰੋਲ ਲਈ ਹੈ।
ਜੀ। ਜੀ ਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਸੋ ਅਸੀਂ ਗੰਦ ਨਹੀਂ ਫਰੋਲਣਾ, ਅਸੀਂ ਮੋਤੀਆਂ ਦੇ ਵਣਜਾਰੇ ਬਣਨਾ।
ਹੂੰ
ਇਹੀ ਸਾਡਾ ਸੁਨੇਹਾ ਸਾਨੂੰ ਆਉਣਾ ਚਾਹੀਦਾ ਕਿਹੜੀ ਫਿਲਮ ਚੱਲ ਰਹੀ ਹੈ, ਉਹ ਇਤਿਹਾਸਕ ਤੌਰ ਦੇ ਉੱਤੇ ਜੇ ਤਾਂ ਉਹ ਦਾਅਵਾ ਕਰਦੇ ਨੇ ਕਿ ਇਤਿਹਾਸ ਦਾ ਹੈ, ਤੇ ਬਿਲਕੁਲ ਠੋਕ ਕੇ ਵਿਰੋਧ ਹੋਣਾ ਚਾਹੀਦਾ।
ਹੂੰ ਜੀ। ਜੀ। ਜੀ ਹੂੰ।
ਜੇ ਉਹ ਇਹ ਦਾਅਵਾ ਕਰਦੇ ਨੇ ਕਿਸੇ ਕਰਾਮਾਤ ਦਾ, ਬੇਮਤਲਬ ਦੀ ਕਰਾਮਾਤ ਦਾ, ਤੇ ਬਿਲਕੁਲ ਠੋਕ ਕੇ ਵਿਰੋਧ ਹੋਣਾ ਚਾਹੀਦਾ।
ਹੂੰ
ਤੇ ਪਰ ਜੇ ਕੇਵਲ ਸੁਨੇਹੇ ਤੱਕ ਸੀਮਤ ਹੈ, ਤੇ ਫਿਰ ਸਾਨੂੰ ਜਿਹੜਾ ਉਹ ਸਵਾਗਤ ਵੀ ਕਰਨਾ ਚਾਹੀਦਾ।
ਜੀ ਸਵਾਗਤ ਵੀ ਕਰਨਾ ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ। ਸੋ ਇਹ ਸਨ ਭਾਈ ਸਾਹਿਬ ਭਾਈ Parampal Singh ਜੀ ਸਭਰਾ। ਸੋ ਅੱਜ ਬਹੁਤ ਸਾਰੀਆਂ ਵਿਚਾਰਾਂ ਹੋਈਆਂ ਨੇ ਗੁਰਮਤਿ ਨੂੰ ਲੈ ਕੇ। ਸੋ ਅੱਜ ਦੀਆਂ ਵਿਚਾਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਸ਼ੇਅਰ ਜ਼ਰੂਰ ਕਰਿਓ ਸਾਰੀ ਸੰਗਤ ਦੇ ਨਾਲ, ਤਾਂ ਜੋ ਗੁਰੂ ਘਰ ਦਾ ਇਹ ਸੁਨੇਹਾ ਹਰ ਘਰ ਤੱਕ ਪਹੁੰਚੇ। ਸਾਡੀ ਕੋਸ਼ਿਸ਼ ਵੀ ਇਹੋ ਹੁੰਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।